ਦੁਨੀਆ ਬੜੀ ਹੀ ਤੇਜ਼ੀ ਦੇ ਨਾਲ ਅੱਗੇ ਵਧ ਰਹੀ ਹੈ। ਇਸੇ ਸਭ ਦੇ ਵਿਚਾਲੇ ਅਸੀਂ ਆਪਣੇ ਰਿਸ਼ਤਿਆਂ ਨੂੰ ਪਿੱਛੇ ਛੱਡਦੇ ਨਜ਼ਰ ਆ ਰਹੇ ਹਾਂ। ਦਿਨੋਂ ਦਿਨ ਰਿਸ਼ਤਿਆਂ ਦੇ ਵਿੱਚ ਖਟਾਸ ਵੇਖਣ ਨੂੰ ਮਿਲ ਰਹੀ ਹੈ। ਜਿੱਥੇ ਪਹਿਲਾਂ ਅਸੀਂ ਆਪਣੇ ਮਾਂ-ਪਿਓ, ਦਾਦਾ-ਦਾਦੀ ਦੀ ਸੇਵਾ ਨੂੰ ਫਰਜ਼ ਸਮਝਦੇ ਸਾਂ, ਉੱਥੇ ਹੀ ਹੁਣ ਇਹ ਫਰਜ਼ ਸਾਡੇ ਲਈ ਬੋਝ ਬਣ ਚੁੱਕਿਆ ਹੈ। ਮਾਮਲਾ ਮੁੰਬਈ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਬਜ਼ੁਰਗ ਦਾਦੀ ਨੂੰ ਉਸੇ ਦੇ ਪੋਤੇ ਦੇ ਵੱਲੋਂ ਕੂੜੇ ਦੇ ਢੇਰ ਵਿੱਚ ਸੁੱਟ ਦਿੱਤਾ ਗਿਆ। ਦੱਸ ਦਈਏ ਕਿ ਮੁੰਬਈ ਪੁਲਿਸ ਨੂੰ ਇੱਕ ਫੋਨ ਕਾਲ ਆਉਂਦੀ ਹੈ ਤੇ ਦੱਸਿਆ ਜਾਂਦਾ ਹੈ ਕਿ ਗੁਲਾਬੀ ਰੰਗ ਦੇ ਕੱਪੜਿਆਂ ਦੇ ਵਿੱਚ ਇੱਕ ਬਜ਼ੁਰਗ ਮਹਿਲਾ ਕੂੜੇ ਦੇ ਢੇਰ ਵਿੱਚ ਪਈ ਹੋਈ ਹੈ। ਪੁਲਿਸ ਮੁੰਬਈ ਦੇ ਉਸ ਮਲਾਡ ਇਲਾਕੇ ਦੇ ਵਿੱਚ ਪਹੁੰਚਦੀ ਹੈ ਤੇ ਪਤਾ ਚੱਲਦਾ ਹੈ ਕਿ ਬਜ਼ੁਰਗ ਮਹਿਲਾ ਦੇ ਨੱਕ ਤੇ ਕੁਝ ਸੱਟਾਂ ਦੇ ਨਿਸ਼ਾਨ ਵੀ ਜੋ ਨੇ ਉਹ ਪਾਏ ਜਾਂਦੇ ਨੇ, ਜਿਸ ਤੋਂ ਬਾਅਦ ਤੁਰੰਤ ਬਜ਼ੁਰਗ ਮਹਿਲਾ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਟੈਸਟ ਰਿਪੋਰਟ ਕਰਵਾਈਆਂ ਜਾਂਦੀਆਂ ਨੇ ਤੇ ਪਤਾ ਚੱਲਦਾ ਹੈ ਕਿ ਬਜ਼ੁਰਗ ਮਹਿਲਾ ਕੈਂਸਰ ਪੀੜਤ ਸੀ। ਤਾਂ ਹੁਣ ਇਹ ਰਿਸ਼ਤਿਆਂ ਨੂੰ ਸ਼ਰਮਸਾਰ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕੈਂਸਰ ਪੀੜਤ ਦਾਦੀ ਨੂੰ ਉਸੇ ਦੇ ਪੋਤੇ ਦੇ ਵੱਲੋਂ ਕੂੜੇ ਦੇ ਢੇਰ ਵਿੱਚ ਸੁੱਟ ਦਿੱਤਾ ਗਿਆ। ਤਾਂ ਇਹ ਕਿੰਨੀ ਵੱਡੀ ਤੇ ਕਿੰਨੀ ਹੈਰਾਨੀਜਨਕ ਖਬਰ ਹੈ, ਜਿੱਥੇ ਰਿਸ਼ਤਿਆਂ ਨੂੰ ਦੱਸ ਦਈਏ ਕਿ ਸ਼ਰਮਸਾਰ ਕਰ ਦਿੱਤਾ ਹੈ। ਸਿਰਫ ਇੱਕ ਕੈਂਸਰ ਪੀੜਤ ਦਾਦੀ ਨੂੰ ਜੋ ਹੈ ਉਸਦੇ ਪੋਤੇ ਵੱਲੋਂ ਕੂੜੇ ਦੇ ਢੇਰ ਵਿੱਚ ਸੁੱਟ ਦਿੱਤਾ ਗਿਆ।